ਤੇ ਅਲਬੇਲਾ ਜੀ ਨਾਲ ਜਿਹੜਾ ਮੇਰਾ ਮੇਲ ਹੋਇਆ ਸੀਗਾ, ਉਹ ਹੋਇਆ ਸੀ ਦੀਦਾਰ ਸੰਧੂ ਦੇ ਮੇਲੇ ਤੇ।
ਅੱਛਾ।
ਮੈਂ ਪੜ੍ਹਦਾ ਪੜ੍ਹਦਾ, ਮੈਂ ਤੇ ਇੱਕ ਮੁੰਡਾ ਜੀਤੀ ਸਿੱਧਮ ਵਾਲਾ ਹੀ ਚਲੇ ਗਏ, ਤੇ ਸਾਨੂੰ ਕਿਹੜਾ ਹੁਣ ਪਤਾ ਸੀ ਵੀ ਟਾਈਮ ਦੇ ਦੇਣਗੇ ਸਾਨੂੰ।
ਅੱਛਾ।
ਮਿੰਨਤਾਂ ਜੀ ਕਰਕੇ ਟਾਈਮ ਲੈ ਲਿਆ, ਤੇ ਨਛੱਤਰ ਛੱਤੇ ਦੀ ਡੈਥ ਹੋਈ ਸੀ ਉਹਨਾਂ ਸਮਿਆਂ 'ਚ, ਤੇ ਮੈਨੂੰ ਟਾਈਮ ਮਿਲ ਗਿਆ ਤੇ ਮੈਂ ਦੀਦਾਰ ਦਾ ਗੀਤ ਲਿਖਿਆ ਉਹਦੇ ਨਾਂ ਤੇ, ਤੇਰੇ ਤਾਂ ਦੀਦਾਰ ਹੁਣ ਹੋਣੇ ਨਹੀਂ ਦੀਦਾਰ ਸਾਨੂੰ, ਤੇਰੇ ਭਰੋਵਾਲ ਹੀ ਗਰਾਂ। ਤੇ ਉਹ ਮੈਂ ਗਾਇਆ ਨਾ, ਤੇ ਲੋਕ ਕਹਿੰਦੇ ਵੀ ਗਾ, ਮੈਂ ਗਾਤਾ। ਉਦੋਂ ਰੌਲਾ ਪੈ ਗਿਆ, ਕਹਿੰਦੇ ਵੀ ਯਾਰ ਨਛੱਤਰ ਛੱਤੇ ਵਰਗੀ ਆਵਾਜ਼ ਆ, ਹੋਰ ਸੁਣਾਓ ਗੀਤ ਇੱਕ।
ਅੱਛਾ।
ਸਦੀਕ ਸਾਹਿਬ ਕਹਿੰਦੇ ਐਵੇਂ ਜਵਾਕ ਜਿਹਾ ਮੂਹਰੇ ਖੜਾਤਾ ਲਿਆ ਕੇ, ਮੈਂ ਗਾਉਣਾ, ਮੇਰਾ ਟਾਈਮ ਆ, ਮੈਂ ਜਾਣਾ। ਤੇ ਮੈਨੂੰ ਟਾਈਮ ਦਿੱਤਾ, ਮੈਂ ਗੀਤ ਲਾਤਾ ਇੱਕ, ਸਾਉਣ ਦਾ ਮਹੀਨਾ ਰੁੱਤ ਪਿਆਰ ਦੀ। ਤੇ ਤਾੜੀਆਂ ਵੱਜ ਗਈਆਂ, ਇੰਨਾ ਰੌਲਾ ਪੈ ਗਿਆ ਵੀ ਯਾਰ ਕਿੰਨਾ ਵਧੀਆ ਕਲਾਕਾਰ ਦੁਬਾਰੇ ਆ ਗਿਆ। ਫਿਰ ਅਲਬੇਲਾ ਸਾਹਿਬ ਮਿਲੇ ਮੈਨੂੰ, ਕਹਿੰਦੇ ਜਾਣਦਾ ਮੈਨੂੰ? ਮੈਂ ਕਿਹਾ ਤੁਹਾਨੂੰ ਕੌਣ ਭੁੱਲਿਆ, ਤੁਸੀਂ ਤਾਂ ਮਹਾਨ ਸ਼ਖਸੀਅਤ ਹੋ। ਕਹਿੰਦੇ ਤੈਨੂੰ ਢਾਡੀ ਬਣਾ ਲਈਏ? ਮੈਂ ਕਿਹਾ ਢਾਡੀ ਬਣਾ ਲਓ। ਬਸ ਫਿਰ ਮੈਨੂੰ ਬਲਦੇਵ ਸਿੰਘ ਬਿੱਲੂ ਉਹਨਾਂ ਦੇ ਚਰਨੀ ਲਾਤਾ, ਮੈਂ ਢਾਡੀ ਬਣ ਕੇ ਫਿਰ ਤਕਰੀਬਨ ਅਲਬੇਲਾ ਜੀ ਨਾਲ ਅਸੀਂ ਚੌਵੀ ਪੱਚੀ ਸਾਲ ਇਕੱਠਿਆਂ ਨੇ ਕੰਮ ਕੀਤਾ।
ਕੀ ਬਾਤ ਹੈ ਜੀ।
ਫਿਰ ਟੂਰ ਵੀ ਲਾਏ ਫੋਰਨ ਦੇ, ਬਹੁਤ ਲੋਕਾਂ ਨੇ ਪਿਆਰ ਬਹੁਤ ਕੀਤਾ ਜਿੱਥੇ ਜਿੱਥੇ ਵੀ ਗਏ, ਜਿਹੜੇ ਪਿੰਡ ਗਏ। ਤੇ ਨਾਲ ਨਾਲ ਅਸੀਂ ਤਰੱਕੀਆਂ ਮਤਲਬ ਇਤਿਹਾਸ ਦੀਆਂ ਅਲਬੇਲਾ ਜੀ ਨੇ ਕਰਕੇ ਸਾਨੂੰ ਨਵੀਆਂ ਕਵਿਤਾਵਾਂ ਦਿੱਤੀਆਂ।